Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਮੇਰੀ ਘੈਂਟ ਜੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਹੈਗੀ ਹੈ ਪਨੀਰ ਭੁਰਜੀ। ਪਨੀਰ ਭੁਰਜੀ ਮਤਲਬ ਕਿ ਜਿਵੇਂ ਆਪਾਂ ਗਰਮੀਆਂ ਦਾ ਮੌਸਮ ਚੱਲ ਰਿਹਾ, ਕਈ ਵਾਰ ਆਪਣਾ ਦੁੱਧ ਖਰਾਬ ਹੋ ਜਾਂਦਾ, ਥੋੜਾ ਬਹੁਤਾ ਬਾਹਰ ਰਹਿ ਜਾਵੇ ਜਾਂ ਕੁਝ ਵੀ। ਜਿਵੇਂ ਆ ਹੁਣ ਇਦੋਂ ਪਹਿਲਾਂ ਹਨੇਰੀਆਂ ਵਗੈਰਾ ਆਈਆਂ ਸੀਗੀਆਂ, ਉਹਦੇ ਵਿੱਚ ਲਾਈਟ ਤਿੰਨ ਤਿੰਨ ਚਾਰ ਚਾਰ ਦਿਨ ਨਹੀਂ ਆਈ ਸੀਗੀ, ਉਹਦੇ ਕਰਕੇ ਆਪਣਾ ਦੁੱਧ ਐਵੇਂ ਸੀ ਕਈ ਵਾਰ ਵਿੱਚ ਦੀ ਖਰਾਬ ਹੋ ਜਾਂਦਾ ਸੀ। ਤੇ ਉਸ ਤੋਂ ਬਾਅਦ ਅੱਗੇ ਵੀ ਮੌਸਮ ਗਰਮੀ ਦਾ ਕਈ ਵਾਰ ਆਪਣਾ ਦੁੱਧ ਜਿਹੜਾ ਖਰਾਬ ਹੋ ਜਾਂਦਾ, ਤੇ ਉਸ ਤੋਂ ਆਪਾਂ ਪਨੀਰ ਬਣਾ ਲੈਂਦੇ ਹਾਂ। ਤੇ ਪਨੀਰ ਉਹ ਪਨੀਰ ਦੇ ਆਪਾਂ ਮਤਲਬ ਪਨੀਰ ਭੁਰਜੀ ਬਣਾਵਾਂਗੇ। ਤੇ ਜ਼ਿਆਦਾ ਟਾਈਮ ਵੇਸਟ ਨਹੀਂ ਚੱਲ ਕਰਦੇ, ਚੱਲਦੇ ਆਪਾਂ ਵੀਡੀਓ ਵੱਲ ਨੂੰ ਤੇ ਬਣਾਉਣੇ ਆਪਾਂ ਪਨੀਰ।
Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਮੇਰੀ ਘੈਂਟ ਜੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ, ਇਹ ਹੈਗੀ ਕਿ ਮਤਲਬ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਪਨੀਰ ਮੈਂ ਮਤਲਬ ਜਿਵੇਂ ਆ ਹੁਣ ਆਪਣੇ ਇੱਧਰ ਮੌਸਮ ਖਰਾਬ ਸੀਗਾ ਥੋੜਾ ਜਿਹਾ ਜ਼ਿਆਦਾ, ਹਨੇਰੀ ਵਗੈਰਾ, ਉਹਦੇ ਕਰਕੇ ਨਾ ਦੁੱਧ ਦਾ ਆਪਣਾ ਗਿਆ ਸੀ ਫੱਟ, ਤੇ ਉਹ ਦੁੱਧ ਦਾ ਹੀ ਆਪਾਂ ਨੇ ਥੋੜਾ ਜਿਹਾ ਪਨੀਰ ਕੱਢ ਲਿਆ ਸੀ। ਤੇ ਇਹਦੀ ਹੁਣ ਆਪਾਂ ਨਾ ਪਨੀਰ ਦੀ ਭੁਰਜੀ ਬਣਾ ਲਾਂਗੇ। ਆਪਾਂ ਨੇ ਪਿਆਜ਼ ਕੱਟ ਕਰ ਲਏ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆ ਟਮਾਟਰ ਐਡ ਕਰ ਰਹੇ ਹਾਂ। ਕੁਝ ਵੀ ਐਕਸਟਰਾ, ਕੁਝ ਵੀ ਅਲੱਗ ਤੋਂ ਮੈਂ ਨਹੀਂ ਐਡ ਕਰੂੰਗੀ ਇਹਦੇ ਵਿੱਚ, ਸਿਰਫ ਆਹ ਵਾਲਾ ਘਰ ਦਾ ਪਨੀਰ, ਪਿਆਜ਼ ਐਂਡ ਟਮਾਟਰ। ਠੀਕ ਹੈ, ਚਲੋ ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ, ਆਪਾਂ ਬਣਾਉਣੀ ਆਪਣੀ ਪਨੀਰ ਭੁਰਜੀ। ਸਭ ਤੋਂ ਪਹਿਲਾਂ ਆਪਾਂ ਨੇ ਪੈਨ ਨੂੰ ਰੱਖ ਲਿਆ ਸੀਗਾ ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਤੇਲ ਹੈਗਾ ਉਹ ਐਡ ਪਾ ਦਾਂਗੇ। ਤੇਲ ਨੂੰ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਲੱਗਦੀਆਂ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਆਪਣਾ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਛੱਡ ਕੇ ਜਾਇਓ। ਤੇ ਇਹਨੂੰ ਆਪਾਂ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਗਰਮ ਕਰ ਲਾਂਗੇ। ਜਦੋਂ ਆਪਣਾ ਇਹ ਤੇਲ ਮਤਲਬ ਮਤਲਬ ਗਰਮ ਹੋ ਰਿਹਾ ਹੁੰਦਾ ਨਾ, ਉਸ ਟਾਈਮ ਤੁਸੀਂ ਇਹਦੇ ਵਿੱਚ ਨਾ ਥੋੜਾ ਜਿਹਾ ਨਮਕ ਐਡ ਕਰ ਦਿਓ। ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਦੱਸਦੀ ਹਾਂ ਵੀ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਨਮਕ ਜ਼ਰੂਰ ਐਡ ਕਰਿਆ ਕਰੋ। ਇਹਦੇ ਨਾਲ ਤੇਲ ਦਾ ਕੱਚਾਪਨ ਜੇ ਦੀ ਜਿਹੜੀ ਸਮੈਲ ਹੁੰਦੀ ਆ, ਉਹ ਖਤਮ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜਾ ਥੋੜਾ ਜਿਹਾ ਜਿਹੜਾ ਆਪਣਾ ਜੀਰਾ ਨਾ, ਜੀਰਾ ਐਡ ਕਰ ਦਾਂਗੇ। ਇਹਨੂੰ ਥੋੜਾ ਜਿਹਾ ਪਹਿਲਾਂ ਗਰਮ ਹੋਣ ਦੇਵਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਜੀਰਾ ਹੈਗਾ ਉਹ ਐਡ ਕਰਾਂਗੇ। ਹੁਣ ਆਪਣਾ ਪ੍ਰੋਪਰ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਥੋੜਾ ਜਿਹਾ ਜੀਰਾ ਐਡ ਕਰ ਦਾਂਗੇ। ਬਾਕੀ ਸਾਰੇ ਮਤਲਬ ਨਮਕ ਮਿਰਚ ਉਹ ਬਾਅਦ ਦੇ ਵਿੱਚ ਜਾਊਗਾ। ਤੇ ਇਸ ਤੋਂ ਬਾਅਦ ਜੀਰਾ ਆਪਣਾ ਨਾਲ ਦੀ ਨਾਲ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਪਿਆਜ਼ ਨੇ ਕੱਟੇ ਹੋਏ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਇਹਨਾਂ ਨੂੰ ਆਪਾਂ ਜਿਹੜੇ ਪਿਆਜ਼ ਨੇ, ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਭੁੰਨ ਲਾਂਗੇ। ਹੁਣ ਜਦ ਤੱਕ ਇਹ ਭੁੰਨਦੇ ਨਹੀਂ ਹੈਗੇ, ਤਦ ਤੱਕ ਆਪਾਂ ਇਹਨੂੰ ਐਵੇਂ ਹੀ ਫਲੇਮ ਦੇ ਉੱਤੇ, ਹਾਈ ਫਲੇਮ ਦੇ ਉੱਤੇ ਪਕਾਵਾਂਗੇ। ਜਿਹੜਾ ਆਪਣਾ ਪਿਆਜ਼ ਹੈ, ਇਹਦਾ ਤੁਸੀਂ ਦੇਖ ਸਕਦੇ ਹੋ ਰੰਗ ਜਿਹਾ ਢਾਲਾ ਹੋਣਾ ਸਟਾਰਟ ਹੋ ਚੁੱਕਿਆ।
ਹੁਣ ਆਪਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਜਿਹੜਾ ਆਪਣਾ ਪਿਆਜ਼ ਹੈ, ਇਹਦਾ ਕਲਰ ਥੋੜ੍ਹਾ ਜਿਹਾ ਗੋਲਡਨ ਚ ਹੋਣਾ ਸਟਾਰਟ ਹੋ ਗਿਆ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਟਮਾਟਰ ਹੈ ਨਾ, ਉਹ ਵੀ ਐਡ ਕਰ ਦਾਂਗੇ, ਕਿਉਂਕਿ ਫਿਰ ਜੇ ਟਮਾਟਰ ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਤਾਂ ਹੀ ਜਾ ਕੇ ਇਹਦੇ ਵਿੱਚ ਉਹ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਜਾਊਗਾ। ਜੇਕਰ ਤੁਸੀਂ ਬਰੀਕ ਕੱਟਦੇ ਜਾਂ ਕੁਛ ਵੀ ਤੁਸੀਂ ਪਿਊਰੀ ਵਗੈਰਾ ਬਣਾ ਕੇ ਵੀ ਇਹਦੇ ਵਿੱਚ ਪਾ ਸਕਦੇ ਹੋ, ਬਟ ਮੈਂ ਇਹਦੇ ਵਿੱਚ ਐਵੇਂ ਹੀ ਟਮਾਟਰ ਐਡ ਕਰੂੰਗੀ। ਤੇ ਇਹ ਜਦੋਂ ਥੋੜ੍ਹਾ ਜਿਹਾ ਨਰਮ ਹੋ ਗਿਆ ਨਾ ਟਮਾਟਰ, ਉਸ ਤੋਂ ਬਾਅਦ ਉਹ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਹੀ ਮਿਕਸ ਹੋ ਜਾਊਗਾ। ਤੁਸੀਂ ਮਤਲਬ ਇਸ ਟਾਈਮ ਦੇਖ ਕੇ ਕਹਿ ਰਹੇ ਹੋਗੇ ਵੀ ਇੰਨੇ ਵੱਡੇ ਪੀਸਿਸ ਕੀਤੇ ਹੈਗੇ, ਇਹਦੇ ਵਿੱਚ ਕਿਵੇਂ ਹੋਣਗੇ। ਇਹਦਾ ਆਪਾਂ ਨੂੰ ਪਾਏ ਦਾ ਪਤਾ ਵੀ ਨਹੀਂ ਲੱਗਣਾ ਹੈਗਾ ਟਮਾਟਰ ਦਾ। ਇਹਦੇ ਵਾਸਤੇ ਜਿਹੜਾ ਪਨੀਰ ਹੈਗਾ, ਮਤਲਬ ਉਹਦੇ ਨਾਲ ਆਪਾਂ ਨੇ ਪੀਸਿਸ ਐਵੇਂ ਦੇ ਕੱਟ ਕਰ ਲਏ ਸੀ, ਕਿਉਂਕਿ ਭੁਰਜੀ ਬਣਾ ਰਹੇ ਇਹਦੇ ਕਰਕੇ ਬਿਲਕੁਲ ਬਰੀਕ ਹੀ ਚਾਹੀਦਾ ਹੈਗਾ ਆਪਾਂ ਨੇ। ਇਹਦੇ ਕਰਕੇ ਇਹਦੇ ਬਰੀਕ ਪੀਸਿਸ ਕੱਟ ਕਰ ਲਏ ਨੇਗੇ। ਫਰਿੱਜ 'ਚ ਰੱਖਣ ਕਰਕੇ ਥੋੜ੍ਹਾ ਜਿਹਾ ਜੰਮ ਗਿਆ ਸੀਗਾ, ਇਹਦੇ ਕਰਕੇ ਆਪਾਂ ਨੂੰ ਚਾਕੂ ਦੇ ਨਾਲ ਪੀਸ ਕੱਟਣੇ ਪਏ। ਅਦਰਵਾਈਜ਼ ਤਾਂ ਜੇ ਬਾਹਰ ਹੁੰਦਾ ਤਾਂ ਇਹ ਹੱਥਾਂ ਨਾਲ ਹੀ ਕ੍ਰਸ਼, ਮਤਲਬ ਕ੍ਰਸ਼ ਜਿਹਾ ਕਰ ਦਿੰਦੇ ਇਹਨੂੰ, ਬਟ ਆਪਾਂ ਨੂੰ ਇਹਦੇ ਪੀਸਿਸ ਕਰਨੇ ਪਏ। ਤੇ ਇੱਧਰ ਆਪਣਾ ਜਿਹੜਾ ਹੈ ਪਿਆਜ਼ ਹੈ, ਇਹ ਵੀ ਭੁੰਨਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ ਇਹਦੇ ਵਿੱਚ ਟਮਾਟਰ ਨੇ, ਉਹ ਹੌਲੀ ਹੌਲੀ ਕਰਕੇ ਨਾ ਇਹਦੇ ਵਿੱਚ ਮਿਕਸ ਹੋਣੇ ਸਟਾਰਟ ਹੋ ਚੁੱਕੇ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜੇ ਆਪਣੇ ਟਮਾਟਰ ਸੀ, ਉਹਦਾ ਜਿਹੜਾ ਪਲਪ ਸੀ ਉਹ ਤਾਂ ਬਿਲਕੁਲ ਪ੍ਰੋਪਰ ਮਿਕਸ ਹੋ ਚੁੱਕਿਆ, ਬਟ ਜਿਹੜਾ ਉੱਪਰਲਾ ਪੀਲ ਸੀਗਾ ਉਹਦਾ, ਉਹ ਇਹਦੇ ਵਿੱਚ ਮਤਲਬ ਅਲੱਗ ਤੋਂ ਰਹਿ ਗਿਆ। ਜੇ ਮਤਲਬ ਤੁਸੀਂ ਚਾਹੋ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਬਾਹਰ ਵੀ ਕੱਢ ਸਕਦੇ ਹੋ, ਬਟ ਮੈਨੂੰ ਐਵੇਂ ਹੀ ਪਸੰਦ ਹੈ, ਇਹਦੇ ਕਰਕੇ ਮੈਂ ਇਹਨੂੰ ਇਹਦੇ ਵਿੱਚ ਐਵੇਂ ਹੀ ਰਹਿਣ ਦੂੰਗੀ। ਆਪਣੇ ਪਿਆਜ਼ ਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਚੁੱਕਿਆ। ਇਹਦੇ ਵਿੱਚ ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਕਲੀਅਰਟੀ ਐਵੇਂ ਆ ਨਹੀਂ ਰਹੀ ਇੰਨੀ ਵੀ ਇਹਦਾ ਕਲਰ ਨਾ ਗੋਲਡਨ ਜਿਹਾ ਕਲਰ ਦਾ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਪਨੀਰ ਸੀਗਾ ਉਹ ਐਡ ਕਰ ਦਾਂਗੇ। ਇਹਨੂੰ ਵੀ ਹੁਣ ਆਪਾਂ ਇਹਦੇ ਵਿੱਚ ਐਵੇਂ ਹੀ ਪਕਾਵਾਂਗੇ ਪਨੀਰ ਨੂੰ। ਹੁਣ ਕੁਛ ਟਾਈਮ ਇਹਨੂੰ ਆਪਾਂ ਐਵੇਂ ਹੀ ਪੱਕਣ ਦਿੰਨੇ ਆ। ਹਲਕਾ ਜਿਹਾ ਆਪਾਂ ਨੇ ਪਨੀਰ ਨੂੰ ਸੇਕ ਲਵਾਤਾ ਸੀਗਾ, ਤੇ ਹੁਣ ਇਹਦੇ ਵਿੱਚ ਜਦੋਂ ਇਹ ਹਲਕਾ ਜਿਹਾ ਮੈਲਟ ਹੋ ਗਿਆ ਨਾ, ਇਸ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਬਾਕੀ ਮਸਾਲੇ ਨੂੰ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਕਲਰ ਵਾਸਤੇ ਤੇ ਟੇਸਟ ਵਾਸਤੇ ਹਲਦੀ ਐਡ ਕਰਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਮਕ। ਤੁਸੀਂ ਆਪਣੇ ਟੇਸਟ ਮੁਤਾਬਿਕ ਕਿੰਨਾ ਵੀ ਨਮਕ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਰਚ। ਇਹਨਾਂ ਨੂੰ ਕਰਾਂਗੇ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਮਿਕਸ।
ਮਤਲਬ ਇਹ ਭੁਰਜੀ ਉਹਨਾਂ ਵਾਸਤੇ ਬੈਸਟ ਹੈ ਜਿਹੜੇ ਨਾਨ ਵੈਜ ਨਹੀਂ ਖਾਂਦੇ, ਜਿਹੜੇ ਵੈਜੀਟੇਰੀਅਨ ਨੇ। ਜਿਵੇਂ ਕਿ ਮੇਰੇ ਘਰ ਦੇ ਵਿੱਚ ਬੱਚੇ ਨੇ, ਉਹ ਅੰਮ੍ਰਿਤਧਾਰੀ ਨੇਗੇ, ਇਹਦੇ ਕਰਕੇ ਅਸੀਂ ਅੰਡੇ ਵਗੈਰਾ ਦੀ ਭੁਰਜੀ ਵਗੈਰਾ ਨਹੀਂ ਬਣਾਉਂਦੇ। ਹਾਂ, ਪਹਿਲਾਂ ਮੈਂ ਤੁਹਾਨੂੰ ਐਵੇਂ ਬੋਲਾਂ ਵੀ ਹਾਂ ਪਹਿਲਾਂ ਨਹੀਂ ਖਾਧੀ, ਪਹਿਲਾਂ ਬਹੁਤ ਖਾਧੀ ਹੈ, ਬਹੁਤ ਬਣਾਈ ਵੀ ਹੈ, ਮੈਂ ਵੀ ਖਾਈ ਹੈ, ਬੱਚਿਆਂ ਨੇ ਵੀ ਖਾਈ ਹੈ। ਬਟ ਹੁਣ ਜਦੋਂ ਦਾ ਬੱਚਿਆਂ ਨੇ ਅੰਮ੍ਰਿਤ ਛਕਿਆ, ਉਸ ਤੋਂ ਬਾਅਦ ਮੈਨੇ ਘਰੇ ਇਹ ਭੁਰਜੀ ਵਗੈਰਾ ਬਣਾਉਣੀ ਬੰਦ ਕਰਤੀ ਬਿਲਕੁਲ, ਅਤੇ ਇਹਦੇ ਕਰਕੇ ਮੈਂ ਉਹਨਾਂ ਵਾਸਤੇ ਪਨੀਰ ਦੀ ਭੁਰਜੀ ਬਣਾ ਰਹੀ ਹਾਂ। ਇਹਨੂੰ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਪਾਏ ਨੇ, ਜਿਵੇਂ ਹਲਦੀ, ਨਮਕ, ਮਿਰਚ, ਇਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਪੱਕਣ ਦੇਵਾਂਗੇ। ਇਹ ਇਹਦੇ ਵਿੱਚ ਕੱਚੇ ਕੱਚੇ ਨੇ ਮਸਾਲੇ, ਜਦੋਂ ਚੰਗੀ ਤਰ੍ਹਾਂ ਪੱਕ ਗਏ ਨਾ, ਉਸ ਤੋਂ ਬਾਅਦ ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੋ ਜੂਗੀ ਪਨੀਰ ਦੀ ਭੁਰਜੀ। ਜਿਹੜੀ ਆਪਣੀ ਪਨੀਰ ਦੀ ਭੁਰਜੀ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਪਨੀਰ ਦੀ ਭੁਰਜੀ ਦੀ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਹੁਣ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਨਾਲ, ਕਿਸੇ ਸੋਹਣੀ ਜਿਹੀ ਰੈਸਪੀ ਦੇ ਨਾਲ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਬਾਏ ਬਾਏ।